ਚਾਹਤ। ਅੱਜ ਧੰਨ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਉਹਨਾਂ ਦਾ ਗੁਰਤਾ ਗੱਦੀ ਦਿਵਸ ਹੈ। ਔਰ ਦੇਖੋ, ਉਹਨਾਂ ਦੇ ਅੰਦਰ ਇਹ ਮਿਲਣ ਦੀ ਚਾਹਤ ਪੈਦਾ ਹੋਈ ਤੇ ਫਿਰ ਐਸੀ ਚਾਹਤ ਪੈਦਾ ਹੋਈ, ਐਸੀ ਲਗਨ ਲੱਗੀ ਕਿ ਧੰਨ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਪੰਦਰਾਂ ਸੌ ਚਾਰ ਦੇ ਵਿੱਚ ਉਹਨਾਂ ਦਾ ਪ੍ਰਕਾਸ਼ ਹੁੰਦਾ ਹੈ। ਮੱਤੇ ਦੇ ਸਰਾਂ ਪਿੰਡ, ਧਰਤੀ ਪਾਵਨ ਅੰਮ੍ਰਿਤਸਰ ਦੀ ਹੈ ਤੇ ਬਾਬਾ ਫੇਰੂਮਲ ਜੀ ਦੇ ਘਰ ਦੇ ਵਿੱਚ, ਕਿਉਂਕਿ ਉਹ ਬਾਬਾ ਫੇਰੂਮਲ ਜੀ ਸ਼ੁਰੂ ਤੋਂ ਲੈ ਕੇ ਧਾਰਮਿਕ ਵਿਚਾਰਾਂ ਵਾਲੇ ਸਨ, ਇਸ ਕਰਕੇ ਧਾਰਮਿਕ ਵਿਚਾਰ ਤੇ ਸ਼ੁਰੂ ਤੋਂ ਲੈ ਕੇ, ਬਚਪਨ ਤੋਂ ਲੈ ਕੇ ਮਿਲੇ। ਹਾਂ, ਗੱਲ ਇਹ ਵੱਖਰੀ ਕਿ ਪਿਤਾ ਜੀ ਦੇ ਦੱਸੇ ਹੋਏ ਵਿਚਾਰਾਂ ਦੇ ਮੁਤਾਬਕ ਧੰਨ ਬਾਬਾ ਲਹਿਣਾ ਜੀ ਚੱਲਦੇ ਗਏ, ਕਿਉਂਕਿ ਪਿਤਾ ਜੀ ਜਵਾਲਾ ਦੇਵੀ ਦੇ ਕਿਤੇ ਜਾਂਦੇ ਹੁੰਦੇ ਸਨ, ਉਹਨਾਂ ਦੇ ਪ੍ਰਧਾਨ ਰਹੇ। ਔਰ ਪਿਤਾ ਜੀ ਦੇ ਚੜ੍ਹਾਈ ਤੋਂ ਬਾਅਦ ਫਿਰ ਜਿਹੜੇ ਸੰਘ ਵਾਲੇ ਲੋਕ ਸਨ, ਉਹਨਾਂ ਬਾਬਾ ਲਹਿਣਾ ਜੀ ਨੂੰ ਪ੍ਰਧਾਨ ਚੁਣ ਲਿਆ ਜੀ। ਇਹ ਜਥਾ ਲੈ ਕੇ ਹਰ ਸਾਲ ਜਿਹੜੇ ਨੇ ਜਵਾਲਾ ਦੇ ਕਿਸੇ ਦੇਵੀ ਤੇ ਮੱਥਾ ਟੇਕਣ ਜਾਂਦੇ ਨੇ। ਪਰ ਜੋ ਕੁਛ ਅੰਦਰ ਚਾਹੀਦਾ ਸੀ, ਉਮਕਿਓ ਹਿਓ ਮਿਲਣ ਪ੍ਰਭ ਤਾਈਂ, ਅੰਦਰ ਚਾਹਤ ਸੀ ਮਿਲਣ ਦੀ, ਅੰਦਰ ਇੱਕ ਲਗਨ ਸੀ, ਚਾਹਤ ਸੀ ਕਿ ਅੰਦਰ ਟਿਕਾ ਦੇ ਵਿੱਚ ਆਵੇ। ਪਰ ਉਹ ਕਿਸੇ ਦੇਵੀ ਤੇ ਜਾ ਕੇ, ਜਗਰਾਤਿਆਂ ਤੇ, ਕਿਸੇ ਪਹਾੜਾਂ ਤੇ ਜਾ ਕੇ ਉਹ ਚਾਹਤ ਜਿਹੜੀ ਸੀ ਪੂਰੀ ਨਹੀਂ ਸੀ ਹੋ ਰਹੀ, ਅੰਦਰ ਟਿਕਾ ਦੇ ਵਿੱਚ ਹੀ ਨਹੀਂ ਸੀ ਆ ਰਿਹਾ। ਹੁਣ ਦੇਖੋ, ਇੱਕਦਮ ਜੀਵਨ ਜਿਹੜਾ ਬਦਲਦਾ ਨਾ, ਕਿਤੇ ਨਾ ਕਿਤੇ ਉਹ ਧਰਮ ਦੀ ਦੁਨੀਆ ਦੇ ਵਿਚਾਰ ਦੇ ਅੰਦਰ ਪਏ ਹੁੰਦੇ ਨੇ, ਭਾਵੇਂ ਉਹ ਕਰਮਕਾਂਡ ਸਨ ਜੀ, ਪਰ ਅੰਦਰ ਚਾਹਤ ਸੀ, ਲਗਨ ਸੀ। ਇੱਕ ਦਿਨ ਧੰਨ ਬਾਬਾ ਲਹਿਣਾ ਜੀ ਨੇ ਅੰਮ੍ਰਿਤ ਵੇਲੇ ਇੱਕ ਬਾਣੀ ਦੀ ਤੁਕ ਤੁਕ ਸੁਣੀ ਜੀ, ਔਰ ਆਸਾ ਕੀ ਵਾਰ ਦੀ ਪੌੜੀ ਹੈ ਤੇ ਪੌੜੀ ਨੰਬਰ ਕਿੰਨਾ ਇਹ ਮੇਰੇ ਖਿਆਲ ਹਰ ਸਾਲ ਵਾਰ ਅਸੀਂ ਦੁਹਰਾਉਂਦੇ ਵੀ ਹਾਂ, ਪਰ ਜੇ ਸਿੱਖਾਂ ਨੂੰ ਆਮ ਤੌਰ ਤੇ ਪੁੱਛ ਲਈਏ ਕਿ ਪੌੜੀ ਨੰਬਰ ਕਿੰਨਾ ਹੈ, ਜਿਹੜੇ ਗੁਰੂ ਨਾਨਕ ਨਾਮ ਲੈਵਾ ਸਿੱਖ ਨੇ, ਬਹੁਤ ਸਾਰੇ ਸਿੱਖ ਜਿਹੜੇ ਧਿਆਨ ਦਿੰਦੇ ਨੇ ਉਹਨਾਂ ਨੂੰ ਤਾਂ ਪੌੜੀ ਵੀ ਯਾਦ ਹੈ, ਪਰ ਬਹੁਤਿਆਂ ਨੂੰ, ਸਾਡੇ ਵਰਗਿਆਂ ਨੂੰ ਪੌੜੀ ਦਾ ਨੰਬਰ ਹੀ ਨਹੀਂ ਪਤਾ ਕਿ ਉਹ ਪੌੜੀ ਨੰਬਰ ਕਿਹੜਾ ਹੈ। ਔਰ ਇਹ ਜ਼ਰੂਰ ਧਿਆਨ ਦਿਓ, ਮੈਂ ਥੋੜ੍ਹਾ ਜਿਹਾ ਇੱਥੇ ਤਾਂ ਕਿਹਾ ਕਿ ਇਹ ਪੌੜੀ ਨੰਬਰ ਇੱਕੀ ਹੈ ਤੇ ਸਤਿਗੁਰੂ ਜੀ ਅੰਮ੍ਰਿਤ ਵੇਲੇ ਆਸਾ ਕੀ ਵਾਰ ਦੀ ਪੌੜੀ ਸੁਣਦੇ ਨੇ ਜੀ ਬਾਬਾ ਲਹਿਣਾ ਜੀ, ਕਿ ਜਿਤ ਸੇਵਿਆ ਸੁਖ ਪਾਈਐ ਸੋ ਸਾਹਿਬ ਸਦਾ ਸਮਾਲੀਐ, ਜਿਤ ਕੀਤਾ ਪਾਈਐ ਆਪਣਾ ਸਾ ਘਾਲ ਬੁਰੀ ਕਿਉ ਘਾਲੀਐ, ਮੰਦਾ ਚੰਗਾ ਆਪਣਾ। ਜਿੱਥੇ ਕਹਿੰਦੇ ਕਿ ਮੰਦਾ ਮੂਲ ਨਾ ਕੀਚੀ ਦੇ ਲੰਮੀ ਨਜ਼ਰ ਨਿਹਾਲੀਐ, ਕਿ ਮਾੜਾ ਕਦੇ ਨਾ ਕਰੇ, ਜੇ ਕਰਨ ਲੱਗੇ ਤੇ ਲੰਮੀ ਨਜ਼ਰ ਕਰਕੇ ਸੋਚ ਲਈ ਇਹਦਾ ਫਲ ਕੀ ਮਿਲੇਗਾ। ਜਿਉ ਸਾਹਿਬ ਨਾਰ ਨਾ ਹਾਲੀਐ ਤੇ ਵੇਹਾ ਪਾਸਾ ਢਾਲੀਐ, ਕਿਛ ਲਾਹੇ ਉੱਪਰ ਘਾਲੀਐ। ਹੁਣ ਇਹ ਸ਼ਬਦ ਕਹਿੰਦੇ ਤੋਂ ਸੁਣਿਆ ਭਾਈ ਜੋਧ ਜੀ ਅੰਮ੍ਰਿਤ ਵੇਲੇ ਇਸ਼ਨਾਨ ਕਰਦੇ ਹੋਇਆਂ, ਜਦੋਂ ਇਸ਼ਨਾਨ ਕਰਕੇ ਵਾਪਸ ਆਉਂਦੇ ਨੇ ਤਾਂ ਪੜ੍ਹਦੇ ਹੁੰਦੇ ਨੇ ਪੰਕਤੀ।
ਗਲੀ ਦੇ ਵਿੱਚ ਸੁਣੀ ਬਾਬਾ ਲਹਿਣਾ ਜੀ ਨੇ, ਤੇ ਅੰਦਰ ਜਿਹੜਾ ਹੁਮ ਉਮਕਿਓ ਹੀਓ ਮਿਲਣ ਪ੍ਰਭ ਤਾਈ, ਅੰਦਰ ਚਾਅ ਜਿਹੜਾ ਸੀ ਹੋਰ ਜ਼ਿਆਦਾ ਪੈਦਾ ਹੋ ਗਿਆ ਜੀ, ਪਿਆਸ ਹੋਰ ਪੈਦਾ ਲੱਗ ਗਈ। ਭਾਈ ਜੋਧ ਜੀ ਤੋਂ ਪੁੱਛ ਲਿਆ ਕਿ ਇਹ ਜਿਹੜੀ ਬਾਣੀ ਤੁਸੀਂ ਗਾਉਂਦੇ ਹੋ, ਬਾਣੀ ਹੈ ਕਿਹਨਾਂ ਦੀ? ਔਰ ਭਾਈ ਜੋਧ ਨੇ ਦੱਸਿਆ ਕਿ ਮੇਰੇ ਸਮਰੱਥ ਗੁਰੂ ਨੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਬਾਣੀ ਹੈ। ਤੇ ਅੰਦਰ ਇੱਕ ਚਾਹਤ ਪੈਦਾ ਹੋ ਗਈ, ਜਿਹੜੇ ਗੁਰੂ ਦੀ ਬਾਣੀ ਸੁਣ ਕੇ ਇੰਨਾ ਸੁੱਖ ਮਿਲਦਾ ਹੈ ਕਿ ਜਿਤ ਸੇਵਿਆ ਸੁਖ ਪਾਈਐ, ਜਿਹਦਾ ਸਿਮਰਨ ਕਰਕੇ ਇੰਨਾ ਸੁੱਖ ਮਿਲਦਾ ਹੈ। ਸੋ ਸਾਹਿਬ ਸਦਾ ਸੰਭਾਲੀ, ਉਹਨੂੰ ਤਾਂ ਸਦਾ ਹੀ ਫਿਰ ਚੇਤੇ ਰੱਖਣਾ ਚਾਹੀਦਾ ਹੈ। ਅੰਦਰ ਇੱਕ ਚਾਹਤ ਹੋਰ ਪੈਦਾ ਹੋ ਗਈ, ਭਾਵੇਂ ਦੇਵੀ ਤੇ ਜਾਂਦੇ ਨੇ, ਪਰ ਇਹ ਚਾਹਤ ਪੈਦਾ ਹੋ ਗਈ ਕਿ ਐਸੇ ਗੁਰੂ ਦੇ ਦਰਸ਼ਨ ਕਰਨੇ ਚਾਹੀਦੇ ਨੇ। ਹੁਣ ਅੰਦਰ ਪਿਆਸ ਲੱਗੀ ਹੈ ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦਰਸ਼ਨਾਂ ਦੀ ਜਿਹੜੀ ਪਿਆਸ ਪੈਦਾ ਹੋਈ, ਜਦੋਂ ਭਾਈ ਜੋਧ ਜੀ ਨੂੰ ਪੁੱਛਿਆ ਕਿ ਮਿਲਣਗੇ ਕਿੱਥੇ, ਭਾਈ ਜੋਧ ਨੇ ਦੱਸਿਆ ਕਿ ਅੱਜ ਕੱਲ੍ਹ ਕਿਉਂਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਸਰੀਰ ਦੇ ਜਿਹੜੇ ਅਖੀਰਲੇ ਅਠਾਰਾਂ ਸਾਲ ਨੇ ਜੀ, ਫਿਰ ਬੇਨਤੀ ਕਰਾਂ ਸਰੀਰ ਦੇ ਅਖੀਰਲੇ ਅਠਾਰਾਂ ਸਾਲ ਉਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਰਤਾਰਪੁਰ ਸਾਹਿਬ ਲੈ ਕੇ ਇੱਥੇ ਆਪਣੇ ਹੱਥੀਂ ਵਾਹੀ ਕਰਦੇ ਨੇ। ਭਾਈ ਜੋਧ ਨੇ ਦੱਸਿਆ ਕਿ ਅੱਜ ਕੱਲ੍ਹ ਉਹ ਕਰਤਾਰਪੁਰ ਸਾਹਿਬ ਨੇ, ਇੱਥੇ ਸੰਗਤ ਵੀ ਹੁੰਦੀ ਹੈ, ਇੱਥੇ ਗੁਰੂ ਸਾਹਿਬ ਜੀ ਮੰਜੇ ਤੇ ਬੈਠ ਕੇ ਸਿੱਖਾਂ ਨੂੰ ਉਪਦੇਸ਼ ਵੀ ਦਿੰਦੇ ਨੇ। ਹੁਣ ਬਾਬਾ ਲਹਿਣਾ ਜੀ ਨੇ ਜਦੋਂ ਸੁਣਿਆ, ਅੰਦਰ ਇੰਨੀ ਚਾਹਤ ਪੈਦਾ ਹੋਈ ਕਿ ਜਦੋਂ ਦਰਸ਼ਨਾਂ ਤੇ ਜਾਂਦੇ ਨੇ, ਮਾਤਾ ਦੇ ਸੰਗ ਨੂੰ ਲੈ ਕੇ ਜਾਂਦੇ ਨੇ, ਕਿਤੇ ਜਵਾਲਾ ਮਾਤਾ ਦੇ ਕਹਿੰਦੇ ਜਾ ਰਹੇ ਸਨ, ਅੱਜ ਰਸਤਾ ਬਦਲ ਕੇ ਗਏ, ਕਰਤਾਰਪੁਰ ਰਸਤੇ ਤੋਂ ਨਹੀਂ ਗਏ ਨੇ। ਔਰ ਪੰਦਰਾਂ ਸੌ ਬੱਤੀ ਦੇਖੋ ਚਾਰ ਦੇ ਵਿੱਚ ਪ੍ਰਕਾਸ਼ ਹੁੰਦਾ ਹੈ, ਪੰਦਰਾਂ ਸੌ ਬੱਤੀ ਭਾਵ ਕਿ ਅਠਾਈ ਕੁ ਸਾਲ ਦੀ ਉਮਰ ਹੈ, ਨੌਜਵਾਨੀ ਦੇ ਵਿੱਚ ਨੇ। ਔਰ ਉਸ ਵੇਲੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਜਿਹੜੇ ਬਾਹਠ ਤਰੇਹਠ ਸਾਲ ਦੇ ਸਰੀਰ ਦੀ ਉਮਰ ਹੈ, ਕਿਉਂਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਸਰੀਰ ਕਰਕੇ ਬਾਬਾ ਲਹਿਣਾ ਜੀ ਤੋਂ ਪੈਂਤੀ ਸਾਲ ਵੱਡੇ ਸਨ। ਇੱਥੇ ਜਾ ਕੇ ਕਰਤਾਰਪੁਰ ਦੇ ਰਾਹ ਦੇ ਉੱਤੇ ਰੁਕ ਕੇ ਨਾਲ ਦਿਆਂ ਨੂੰ ਕਹਿ ਦਿੱਤਾ ਕਿ ਭਾਈ ਹੁਣ ਤੁਸੀਂ ਜਾਓ, ਮੇਰਾ ਰਸਤਾ ਤੇ ਮੈਂ ਜਿੱਥੇ ਪਹੁੰਚਣਾ ਸੀ ਮੇਰੀ ਮੰਜ਼ਿਲ ਆ ਗਈ ਹੈ, ਜੇ ਵਾਪਸ ਤੁਸੀਂ ਇੱਥੇ ਆਓਗੇ ਤੇ ਦੇਖ ਲਓ, ਆ ਕੇ ਰੁਕ ਜਿਓ, ਤੇ ਨਹੀਂ ਤੇ ਤੁਸੀਂ ਜਾਓ ਤੇ ਜਾ ਕੇ ਵਾਪਸ ਚਲੇ ਜਾਓ, ਮੈਂ ਜਿੱਥੇ ਪਹੁੰਚਣਾ ਸੀ ਪਹੁੰਚ ਗਿਆ। ਹੁਣ ਇਹ ਸਾਖੀ ਆਪਾਂ ਹਰ ਵੇਲੇ ਸੁਣਨੇ ਜੀ। ਧੰਨ ਬਾਬਾ ਲਹਿਣਾ ਜੀ ਆਏ ਨੇ, ਪੁੱਛਦੇ ਨੇ ਕਿ ਨਾਨਕ ਤਪੇ ਦਾ ਘਰ ਕਿਹੜਾ ਹੈ, ਕਿਉਂਕਿ ਮਿਲਣ ਦੀ ਚਾਹਤ ਸੀ ਨਾ। ਇੱਕ ਜਾਣੇ ਤੋਂ ਪੁੱਛਿਆ, ਇਸ਼ਾਰਾ ਕੀਤਾ ਅੱਗੇ ਹੈ, ਨਾਨਕ ਤਪੇ ਦਾ ਘਰ ਕਿੱਥੇ ਹੈ? ਉਹਨੇ ਇਸ਼ਾਰਾ ਕੀਤਾ ਕਿ ਹੋਰ ਅੱਗੇ ਹੈ। ਕਿਉਂਕਿ ਜਿਹੜੇ ਕਵੀ ਹੁੰਦੇ ਨੇ ਫਿਰ ਉਹ ਸੰਖੇਪ ਦੇ ਵਿੱਚ ਲਿਖਦੇ ਨੇ, ਔਰ ਕਵੀਆਂ ਨੇ ਲਿਖਿਆ ਹੈ ਕਿ ਕੋਈ ਸੱਤ ਵਾਰੀ ਬਾਬਾ ਲਹਿਣਾ ਜੀ ਨੇ ਪੁੱਛਿਆ ਨਾਨਕ ਤਪੇ ਦਾ ਘਰ ਕਿਹੜਾ ਹੈ, ਤੇ ਜਿਹਦੇ ਤੋਂ ਸੱਤਵੀਂ ਵਾਰ ਪੁੱਛਿਆ ਬਜ਼ੁਰਗ ਬਾਬਾ ਹੱਥ ਦੇ ਵਿੱਚ ਰੰਬੀ ਹੈ ਤੇ ਘਾਹ ਖੋਦਦੇ ਪਏ ਨੇ।
ਜਾ ਕੇ ਘੋੜੀ ਉੱਤੇ ਬੈਠੇ ਨੇ ਲਹਿਣਾ ਜੀ ਪੁੱਛਦੇ ਨੇ ਕਿ ਬਜ਼ੁਰਗੋ, ਨਾਨਕ ਤਪੇ ਦਾ ਘਰ ਕਿੱਥੇ ਹੈ? ਤੇ ਬਜ਼ੁਰਗ ਉੱਠ ਕੇ ਖਲੋ ਗਿਆ, ਕਹਿੰਦੇ ਭਈ ਨਾਨਕ ਤਪੇ ਦੇ ਘਰ ਜਾਣਾ? ਕਹਿੰਦੇ ਹਾਂ। ਕਹਿੰਦੇ ਫਿਰ ਮੈਂ ਦੱਸਣਾ ਕੋਈ ਨਹੀਂ। ਹੁਣ ਹੈਰਾਨ ਵੀ ਹੋ ਗਏ ਤੇ ਨਾਲੇ ਹੱਥ ਜੋੜ ਕੇ ਕਹਿੰਦੇ ਬਜ਼ੁਰਗੋ ਜੇ ਪਤਾ ਤੇ ਦੱਸ ਦਿਓ। ਤੇ ਦੱਸਣਾ ਕਿਉਂ ਨਹੀਂ? ਕਹਿੰਦੇ ਇੱਥੋਂ ਦੱਸਾਂਗਾ, ਅੱਗੇ ਜਾ ਕੇ ਫਿਰ ਪੁੱਛੇਗਾ। ਔਰ ਸੱਚ ਇਹੀ ਹੈ, ਅਸੀਂ ਗੁਰੂ ਨਾਨਕ ਦੇਵ ਦਾ ਘਰ ਪੁੱਛਨੇ ਆ ਜ਼ਰੂਰ, ਪਰ ਪੁੱਛਣੇ ਕਿੰਨੇ ਮੇਰੇ ਵਰਗਿਆਂ ਨੂੰ, ਜਿਨ੍ਹਾਂ ਨੂੰ ਆਪ ਹੀ ਪਤਾ ਕੋਈ ਨਹੀਂ, ਦੇਹਧਾਰੀਆਂ ਤੋਂ, ਬਾਬਿਆਂ ਤੋਂ। ਤੇ ਜਿੰਨਾ ਕੁ ਅਗਲਿਆਂ ਨੂੰ ਪਤਾ ਉਹਨਾਂ ਤੇ ਇਸ਼ਾਰਾ ਹੀ ਕਰ ਦੇਣਾ ਕਿ ਇੱਧਰ ਨੂੰ ਹੈ। ਜੇ ਗੁਰੂ ਨਾਨਕ ਦੇ ਘਰ ਵਿੱਚ ਜਾਣਾ ਹੈ ਤੇ ਫਿਰ ਗੁਰੂ ਨਾਨਕ ਨੂੰ ਹੀ ਪੁੱਛਣਾ ਪਏਗਾ ਕਿ ਤੇਰੇ ਘਰ ਦਾ ਰਸਤਾ ਕਿੱਥੇ ਹੈ। ਫਿਰ ਗੁਰੂ ਸ਼ਬਦ ਤੋਂ ਹੀ ਪੁੱਛਣਾ ਪਏਗਾ। ਇਹ ਸਾਖੀ ਆਪਾਂ ਹਰ ਵਾਰੀ ਪੁੱਛ ਪੜ੍ਹਦੇ ਹਾਂ, ਹਰ ਵਾਰੀ ਸੁਣਦੇ ਹਾਂ ਕਿ ਲਗਾਮਾਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਫੜਾਈਆਂ ਘੋੜੀ ਦੀਆਂ, ਔਰ ਇਕੱਲੀ ਘੋੜੀ ਦੀਆਂ ਨਹੀਂ। ਜੇ ਗੁਰੂ ਨਾਨਕ ਦੇ ਘਰ ਵਿੱਚ ਜਾਣਾ ਤੇ ਮਨ ਦੀਆਂ ਲਗਾਮਾਂ, ਮਨ ਵੀ ਤੇ ਘੋੜੀ ਹੈ ਨਾ, ਕਿਹੜਾ ਟਿਕਦੀ ਹੈ। ਇਹ ਮਨ ਦੀਆਂ ਲਗਾਮਾਂ ਗੁਰੂ ਨੂੰ ਫੜਾਉਣੀਆਂ ਪੈਣੀਆਂ ਨੇ। ਔਰ ਭੱਟ ਚਾਂਦ ਜੀ ਦਾ ਇੱਕ ਬੜਾ ਸੋਹਣਾ ਇੱਥੇ ਦੋਹਰਾ ਹੈ, ਦੇਖੋ ਫਿਰ ਬੇਨਤੀ ਕਰਾਂ, ਇਹ ਬਾਣੀ ਗੁਰੂ ਗ੍ਰੰਥ ਸਾਹਿਬ ਦੀ ਨਹੀਂ, ਪਰ ਜਿੱਥੋਂ ਕਦੋਂ ਸਿੱਖਿਆ ਮਿਲਦੀ ਹੋਵੇ ਜੀ। ਕਹਿੰਦੇ ਮਨ ਲੋਚੈ ਬੁਰਿਆਈਆਂ ਗੁਰ ਸ਼ਬਦੀ, ਇਹ ਮਨ ਹੋੜੀਏ ਗੁਰੂ ਦੇ ਸ਼ਬਦ ਦੀ ਲਗਾਮ ਤੈਨੂੰ ਪਾਉਣੀ ਪੈਣੀ ਹੈ। ਭਾਈ ਦੱਸਣਾ ਨਹੀਂ, ਜੇ ਨਾਨਕ ਤਪੇ ਦੇ ਘਰ ਜਾਣਾ ਹੈ ਤੇ ਘੋੜੀ ਦੀਆਂ ਲਗਾਮਾਂ ਮੈਨੂੰ ਫੜਾ, ਮੈਂ ਤੈਨੂੰ ਛੱਡ ਕੇ ਆਉਣਾ, ਲੈ ਕੇ ਜਾਣਾ। ਔਰ ਗੁਰੂ ਸਾਹਿਬ ਜੀ ਲੈਣ ਵਾਸਤੇ ਆਉਂਦੇ ਨੇ ਜੀ। ਭਾਈ ਗੁਰਦਾਸ ਜੀ ਨੇ ਜਿੱਥੇ ਬੇਨਤੀ ਕੀਤੀ, ਪਾਵਨ ਬਚਨ ਕਹੇ ਨੇ ਕਿ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ। ਖੈਰ ਸਮੇਂ ਦੇ ਵਿੱਚ ਰਹਿ ਕੇ ਵਿਚਾਰ ਕਰਨੀ ਹੈ। ਧੰਨ ਬਾਬਾ ਲਹਿਣਾ ਜੀ ਪਹੁੰਚਦੇ ਨੇ। ਸਤਿਗੁਰੂ ਜੀ ਉੱਥੇ ਕਹਿੰਦੇ ਨੇ ਭਾਈ ਪੁਰਖਾ, ਇਹ ਜਿਹੜੇ ਬਜ਼ੁਰਗ ਕੋਈ ਹੋਰ ਨਹੀਂ, ਗੁਰੂ ਨਾਨਕ ਸਾਹਿਬ ਜੀ ਆਪ ਹੀ ਨੇ, ਕਿ ਘੋੜੀ ਨੂੰ ਬੰਨ੍ਹ ਕੇ ਆ ਜਾ, ਫਿਰ ਨਾਨਕ ਤਪੇ ਨੂੰ ਮਿਲੀਂ। ਘੋੜੀ ਨੂੰ ਬੰਨ੍ਹ ਕੇ ਆਏ, ਗੁਰੂ ਸਾਹਿਬ ਜੀ ਜਾ ਕੇ ਮੰਜੇ ਤੇ ਬੈਠ ਗਏ ਨੇ, ਬਾਬਾ ਬੁੱਢਾ ਜੀ ਕੋਲ ਨੇ। ਇੱਕ ਵਾਰੀ ਜਦੋਂ ਆਏ ਤੇ ਵੇਖ ਕੇ ਲੱਗਿਆ ਤੇ ਸਹੀ ਹੈ ਤੇ ਉਹੀ ਬਜ਼ੁਰਗ ਨੇ, ਪਰ ਇਹ ਮੰਜੇ ਤੇ ਬੈਠੇ ਨੇ, ਬਾਕੀ ਥੱਲੇ ਬੈਠੇ ਨੇ, ਫਿਰ ਨਾਨਕ ਤਪਾ ਕੌਣ ਹੈ? ਜਦੋਂ ਬਾਬਾ ਬੁੱਢਾ ਸਾਹਿਬ ਨੂੰ ਪੁੱਛਿਆ ਕਿ ਨਾਨਕ ਤਪਾ ਜੀ ਕੌਣ ਨੇ, ਤੇ ਬਾਬਾ ਬੁੱਢਾ ਜੀ ਨੇ ਇਸ਼ਾਰਾ ਕੀਤਾ ਮੰਜੇ ਤੇ ਉਹੀ ਬੈਠੇ ਹੋਏ ਨੇ। ਇੱਕਦਮ ਪੈਰਾਂ ਤੋਂ ਲੈ ਕੇ ਸਿਰ ਤੱਕ ਕੰਬ ਗਏ ਜੀ ਕਿ ਮੇਰੇ ਤੇ ਅੰਦਰ ਦਰਸ਼ਨਾਂ ਦੀ ਚਾਹਤ ਸੀ, ਪਹਿਲੀ ਵਾਰੀ ਦਰਸ਼ਨ ਕਰਨ ਆਇਆ, ਕੋਈ ਫਲ ਲੈਣ ਆਇਆ ਸਾਂ, ਪਰ ਮੈਂ ਤੇ ਅਵਗਿਆ ਕਰ ਬੈਠਾ। ਆਪ ਘੋੜੀ ਤੇ ਬਹਿ ਕੇ ਆਇਆ, ਗੁਰੂ ਨੂੰ ਲਗਾਮਾਂ ਫੜਾਈਆਂ। ਔਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਇੱਕਦਮ, ਕਿਉਂਕਿ ਬੰਦੇ ਦਾ ਹਾਵ ਭਾਵ ਜਿਹੜਾ ਹੁੰਦਾ, ਚਿਹਰਾ ਸਾਰਾ ਕੁਝ ਦੱਸ ਦਿੰਦਾ ਕਿ ਘਬਰਾ ਕੇ ਲੱਗਦੇ ਨੇ। ਸਤਿਗੁਰੂ ਕਹਿੰਦੇ ਨੇ ਨੌਜਵਾਨਾਂ ਆ ਘਬਰਾਉਣਾ ਕਿਉਂ, ਨਾਂ ਕੀ ਤੇਰਾ?
ਕਹਿੰਦੇ ਜੀ ਘਰਦਿਆਂ ਨੇ ਨਾਂ ਲਹਿਣਾ ਰੱਖਿਆ, ਕਿਉਂਕਿ ਆਮ ਤੌਰ ਤੇ ਲੋਕ ਨਾਂ ਜਿਹੜੇ ਨੇ ਵਿਚਾਰ ਐਵੇਂ ਦੇ ਕਰਕੇ ਰੱਖਦੇ ਸਨ। ਔਰ ਬ੍ਰਾਹਮਣਵਾਦੀ ਸੋਚ ਦੇ ਲੋਕ ਜਿਹੜੇ ਨੇ ਹਿੰਦੂ ਵੀਰ, ਉਹ ਅੱਜ ਵੀ ਆਮ ਐਵੇਂ ਦੇ ਨਾਮ ਰੱਖਦੇ ਨੇ ਜੀ। ਪਿਤਾ ਨੇ ਨਾਮ ਇਸੇ ਕਰਕੇ ਰੱਖਿਆ ਸੀ ਕਿ ਬਸ ਦੁਨੀਆ ਤੋਂ ਲੈਣਾ ਹੀ ਲੈਣਾ ਹੋਵੇ, ਦੇਣਾ ਕਿਸੇ ਦਾ ਨਾ ਹੋਵੇ। ਤੇ ਸਤਿਗੁਰੂ ਜੀ ਮੁਸਕਰਾ ਕੇ ਵੀ ਭਾਈ ਜੇ ਤੇਰਾ ਨਾਮ ਲੈਣਾ ਤੇ ਫਿਰ ਤੂੰ ਘਬਰਾਇਆ ਕਿਉਂ, ਲੈਣ ਵਾਲੇ ਤਾਂ ਘੋੜੀਆਂ ਤੇ ਚੜ੍ਹ ਕੇ ਆਉਂਦੇ ਨੇ, ਤੂੰ ਲੈਣਾ ਅਸੀਂ ਦੇਣਾ, ਫਿਰ ਚਿੰਤਾ ਨਾ ਕਰ, ਆ ਜਾ, ਕੋਈ ਗੱਲ ਨਹੀਂ, ਤੂੰ ਟਿਕਾਣੇ ਤੇ ਪਹੁੰਚ ਗਿਆ। ਇੱਥੇ ਇਤਿਹਾਸ ਕਹਿੰਦਾ ਕਿ ਪਹਿਲੀ ਵਾਰੀ ਦਰਸ਼ਨ ਕੀਤੇ, ਕੁਝ ਦਿਨ ਸੇਵਾ ਵਿੱਚ ਰਹੇ ਤੇ ਬਾਬਾ ਲਹਿਣਾ ਜੀ ਇੱਕ ਵਾਰੀ ਵਾਪਸ ਚਲੇ ਗਏ। ਕੁਝ ਦਿਨਾਂ ਬਾਅਦ ਫਿਰ ਘਰੋਂ ਕੱਪੜੇ ਲੀੜੇ ਥੋੜ੍ਹੇ ਜਿਹੇ ਲੈ ਕੇ ਆਏ ਤੇ ਮਨ ਦੇ ਵਿੱਚ ਧਾਰ ਕੇ ਆਏ ਕਿ ਅੱਜ ਧੰਨ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਜਾਣਾ ਤਾਂ ਹੁਣ ਉੱਥੋਂ ਵਾਪਸ ਨਹੀਂ ਆਉਣਾ। ਔਰ ਫਿਰ ਸੱਤ ਸਾਲ ਗੁਰੂ ਸਾਹਿਬ ਦੇ ਚਰਨਾਂ 'ਚ ਹੀ ਰਹੇ ਜੀ। ਦੂਜੀ ਵਾਰੀ ਜਦੋਂ ਪਹਿਲੇ ਦਿਨ ਫਿਰ ਦੂਜੀ ਵਾਰੀ ਪਹਿਲੀ ਵਾਰ ਆਏ ਜੀ, ਪਹਿਲੇ ਦਿਨ ਆਏ ਧੰਨ ਗੁਰੂ ਨਾਨਕ ਸਾਹਿਬ ਦੇ ਘਰ ਦਾ ਹੁਣ ਪਤਾ ਲੱਗ ਗਿਆ। ਘਰ ਗਏ, ਮਾਤਾ ਸੁਲੱਖਣੀ ਜੀ ਨੂੰ ਪੁੱਛਦੇ ਨੇ ਕਿ ਸਤਿਗੁਰੂ ਜੀ, ਮਾਤਾ ਜੀ ਨੇ ਇਸ਼ਾਰਾ ਕੀਤਾ ਕਿ ਬਾਹਰ ਖੇਤਾਂ ਵਿੱਚ ਕੰਮ ਕਰਦੇ ਹੋਣੇ ਨੇ। ਖੇਤਾਂ ਵਿੱਚ ਚਲੇ ਗਏ, ਧੰਨ ਗੁਰੂ ਨਾਨਕ ਦੇਵ ਮਹਾਰਾਜ ਉੱਥੇ ਨਦੀਨ ਕੱਢਦੇ ਨੇ ਝੋਨੇ ਚੋਂ, ਅੱਜ ਕੱਲ੍ਹ ਦੇ ਦਿਨ ਸਨ, ਔਰ ਝੋਨੇ ਦੇ ਵਿੱਚੋਂ ਨਦੀਨ ਕੱਢ ਕੱਢ ਕੇ ਰੱਖ ਰਹੇ ਨੇ। ਜਾ ਕੇ ਨਮਸਕਾਰ ਕੀਤੀ, ਗੁਰੂ ਸਾਹਿਬ ਨੇ ਬਚਨ ਬਹੁਤੇ ਨਹੀਂ ਕੀ ਪੁੱਛਿਆ, ਹਾਲ ਚਾਲ ਪੁੱਛਿਆ। ਸਤਿਗੁਰੂ ਜੀ ਨੂੰ ਵੇਖ ਕੇ ਬਾਬਾ ਲਹਿਣਾ ਜੀ ਵੀ ਕਹਿੰਦੇ ਝੋਨੇ ਦੇ ਵਿੱਚੋਂ ਨਦੀਨ ਕੱਢਣ ਲੱਗ ਗਏ। ਪਰ ਸ਼ੁਰੂ ਤੋਂ ਕਿਉਂਕਿ ਦੁਕਾਨਦਾਰੀ ਕੀਤੀ ਸੀ ਤੇ ਨਦੀਨ ਤੇ ਝੋਨੇ ਦੀ ਪਛਾਣ ਤੇ ਉਹਨੂੰ ਹੋਣਾ ਜਿਹੜਾ ਕਦੇ ਝੋਨੇ ਦੇ ਵਿੱਚ ਵੜਿਆ ਹੋਏ, ਜਿਹਨੇ ਖੇਤੀ ਕੀਤੀ ਹੋਏਗੀ। ਔਰ ਇਹ ਸੱਚ ਹੈ ਕਿ ਨਦੀਨ ਦੀ ਬਹੁਤੀ ਪਛਾਣ ਮੇਰੇ ਵਰਗਿਆਂ ਨੂੰ ਨਹੀਂ ਸੀ ਹੁੰਦੀ, ਕਿਉਂਕਿ ਇਹ ਜਿਨ੍ਹਾਂ ਨੇ ਕੀਤੀ, ਜਿਹੜੇ ਵਿੱਚ ਜਾਂਦੇ ਨੇ ਪਤਾ ਤੇ ਉਹਨਾਂ ਨੂੰ ਹੋਣਾ। ਬਾਬਾ ਲਹਿਣਾ ਜੀ ਪੱਟਣ ਲੱਗੇ ਤੇ ਫਿਰ ਉਹ ਪੱਟਦੇ ਗਏ ਜੀ, ਨਦੀਨ ਵੀ ਤੇ ਝੋਨਾ ਵੀ, ਸਾਰਾ ਕੁਝ। ਗੁਰੂ ਸਾਹਿਬ ਜੀ ਵੇਖ ਕੇ ਹੱਸ ਪਏ, ਕਹਿੰਦੇ ਭਾਈ ਪੁਰਖਾ ਕਰਨਾ ਕੀ? ਕਹਿੰਦੇ ਸਤਿਗੁਰੂ ਜੀ ਮੈਂ ਵੀ ਪੱਟ ਰਿਹਾ। ਔਰ ਸਤਿਗੁਰੂ ਕਹਿੰਦੇ ਨੇ ਭਾਈ ਪੁਰਖਾ ਤੈਨੂੰ ਇੱਥੇ ਪੱਟਣ ਵਾਸਤੇ ਨਹੀਂ, ਤੈਨੂੰ ਤੇ ਲਾਉਣ ਵਾਸਤੇ ਪਰਮੇਸ਼ਰ ਨੇ ਭੇਜਿਆ, ਨਾਮ ਦਾ ਬੂਟਾ ਤੁਸੀਂ ਲਾਉਣਾ ਹੈ। ਚਲੋ ਜੇ ਕੰਮ ਹੀ ਕਰਨੀ, ਸੇਵਾ ਕਰਨੀ ਤੇ ਫਿਰ ਇਹ ਨਦੀਨ ਹੋ ਗਿਆ ਬਥੇਰਾ, ਇਹ ਪੰਡ ਚੁੱਕੋ ਤੇ ਚਲੋ ਘਰ ਨੂੰ ਚੱਲੀਏ, ਜਾ ਕੇ ਗਾਵਾਂ ਮੱਝਾਂ ਨੂੰ ਪਾਵਾਂਗੇ। ਹੁਣ ਚਿੱਟੇ ਕੱਪੜੇ ਪਾਏ ਨੇ, ਧੋਤੇ ਹੋਏ ਕੱਪੜੇ ਪਾਏ ਨੇ, ਤੇ ਬਿਲਕੁਲ ਇਹ ਨਹੀਂ ਦੇਖਿਆ ਕਿ ਮੇਰੇ ਕੱਪੜੇ ਚਿੱਟੇ ਨੇ। ਸੱਤ ਸਾਲ ਜਿਹੜੀ ਸੇਵਾ ਕੀਤੀ, ਸੱਤ ਸਾਲ ਦੇ ਵਿੱਚ ਬਾਬਾ ਲਹਿਣਾ ਜੀ ਦੇ ਅੰਦਰ ਇਹ ਕਦੇ ਨਹੀਂ ਆਇਆ ਕਿ ਇਹ ਕਿਉਂ ਤੇ ਕਿਵੇਂ। ਬਸ ਜੋ ਕੁਛ ਕਿਹਾ ਸੱਤ ਕਹਿ ਕੇ ਪੰਡ ਚੁੱਕੀ ਤੇ ਪੰਡ ਲੈ ਕੇ ਜਦੋਂ ਘਰ ਗਏ ਤੇ ਸੁਲੱਖਣੀ ਜੀ ਵੇਖ ਕੇ ਕਹਿੰਦੇ ਨੇ, ਕਿ ਸਤਿਗੁਰੂ ਜੀ ਪਹਿਲੇ ਦਿਨ ਅੱਜ ਆਇਆ ਸੀ, ਘੱਟੋ ਘੱਟ ਅੱਜ ਦਾ ਦਿਨ ਤੇ ਬਖਸ਼ ਦੇਣਾ ਸੀ, ਤੇ ਜੇ ਨਹੀਂ ਤੇ ਘੱਟੋ ਘੱਟ ਕੱਪੜੇ ਇਹਦੇ ਬਦਲਾ ਲੈਂਦੇ। ਚਿੱਟੇ ਕੱਪੜੇ ਪਾਏ ਨੇ, ਸਾਰੇ ਸਿਰ ਤੋਂ ਲੈ ਕੇ ਪੈਰਾਂ ਤੱਕ ਚਿੱਕੜ ਚਿੱਕੜ ਹੋ ਗਿਆ, ਕਿਉਂਕਿ ਪਾਣੀ 'ਚੋਂ ਨਦੀਨ ਜਿਨ੍ਹਾਂ ਨੇ ਕੱਢਿਆ ਪਤਾ ਉਹਨਾਂ ਨੂੰ ਨਾ। ਫਿਰ ਕੱਪੜਾ ਦੇਖੋ ਘਾਹ ਮਾੜਾ ਜਿਹਾ ਗਿੱਲਾ ਹੋਏ ਨਾ, ਤੇ ਪਿੰਡਾਂ ਥਾਵਾਂ ਤੇ ਆਮ ਹੀ ਜੇ ਪੰਡ ਬੰਨ ਵੀ ਲਈ ਹੋਏ ਬੰਦੇ ਨੇ, ਜਾਣਕਾਰ ਨੂੰ ਲੰਘਦੇ ਹੋਏ ਨੂੰ ਆਵਾਜ਼ ਮਾਰੇ ਨਾ, ਭਰਾਵਾ ਪੰਡ ਚੁਕਾ ਜਾ, ਤੇ ਜੇ ਉਹਨੇ ਕੱਪੜੇ ਪਾਏ ਹੁਣ ਧੋਤੇ, ਜਾਂਦਾ ਹੋਏ ਕਿਤੇ ਬਾਹਰ, ਉਹਨੇ ਕਹਿਣਾ ਕੱਪੜੇ ਖਰਾਬ ਹੋ ਜਾਣੇ ਭਰਾਵਾ, ਜਾਂ ਤੇ ਇਕੱਲਾ ਦੋ ਵਾਰੀ ਲੈ ਜਾ ਤੇ ਜਾਂ ਕਿਸੇ ਹੋਰ ਨੂੰ ਸੱਦ ਲਈ, ਪੰਡ ਨਹੀਂ ਚੁਕਾਉਂਦਾ ਅਗਲਾ। ਚਿੱਟੇ ਕੱਪੜੇ ਤੇ ਸਾਰੇ ਪੈਰਾਂ ਤੋਂ ਲੈ ਕੇ ਸਿਰ ਤੱਕ ਚਿੱਕੜੋ ਚਿੱਕੜੀ। ਔਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਇਹ ਪੰਡ ਇਹਦੇ ਤੋਂ ਬਿਨਾਂ ਕਿਸੇ ਹੋਰ ਨੇ ਚੱਕਣੀ ਨਹੀਂ ਸੀ। ਪਹਿਲੀ ਗੱਲ ਤੇ ਇਹ, ਤੇ ਦੂਜੀ ਸੁਲੱਖਣੀ ਜੇ ਤੁਹਾਨੂੰ ਇਹ ਚਿੱਕੜ ਦਿਸਦਾ, ਪਰ ਇਹ ਤੇ ਪਰਮੇਸ਼ਰ ਦੇ ਘਰ ਦਾ ਕੇਸਰ ਹੈ। ਇਹਨਾਂ ਦੇ ਸਿਰ ਤੇ ਜਿਹੜੀ ਪੰਡ ਹੈ ਨਾ, ਕੇਵਲ ਪੰਡ ਨਹੀਂ, ਇਹ ਪਰਮੇਸ਼ਰ ਦੇ ਘਰ ਦਾ ਛੱਤਰ ਹੈ, ਜਿਹਨੂੰ ਭਾਈ ਸਾਹਿਬ ਭਾਈ ਸੱਤੇ ਤੇ ਬਲਵੰਡ ਨੇ ਸਤਿਗੁਰੂ ਦੇ ਸਿੱਖਾਂ ਨੇ ਇਹ ਬਾਣੀ ਦੇ ਵਿੱਚ ਉਚਾਰਨ ਕੀਤਾ ਜੀ। ਅੱਜ ਸਤਿਗੁਰੂ ਜੀ ਦੇ ਸਿਰ ਤੇ ਉਹ ਪੰਡ ਹੈ। ਇਹ ਗੁਰੂ ਦੀ ਸੇਵਾ ਕਰਨੀ ਕਹਿ ਕਹਿ ਦੇਣਾ ਸਰੀਰ ਕਰਕੇ ਕਰਨੀ ਵੀ ਇੰਨੀ ਸੌਖੀ ਨਹੀਂ ਜੀ, ਪਰ ਸਰੀਰਾਂ ਕਰਕੇ ਤਾਂ ਹੋ ਸਕਦੀ ਹੈ। ਪਰ ਸਤਿਗੁਰੂ ਜੀ ਨੇ ਬਚਨ ਬਾਣੀ ਦੇ ਵਿੱਚ ਕਹੇ ਨੇ, ਗੁਰ ਪੀਰਾਂ ਕੀ ਚਾਕਰੀ ਮਹਾ ਕਰੜੀ ਹੈ ਬੜੀ ਔਖੀ, ਪਰ ਕਹਿੰਦੇ ਸੁੱਖ ਸਾਰ ਹੈ, ਸੁੱਖਾਂ ਦਾ ਸ਼੍ਰੋਮਣੀ ਸਾਧਨ ਸੇਵਾ ਹੀ ਹੈ। ਗੁਰ ਪੀਰਾਂ ਕੀ ਚਾਕਰੀ ਮਹਾ ਕਰੜੀ ਸੁੱਖ ਸਾਰ। ਤੇ ਫਿਰ ਗੁਰੂ ਦਾ ਜਿਹੜਾ ਸਿੱਖ ਹੋਏ, ਫਿਰ ਗੁਰੂ ਦਾ ਸਿੱਖ ਤੇ ਚੱਲਦੇ, ਗੁਰੂ ਤੇ ਕਹਿ ਦੇਣਾ ਗੁਰਸਿੱਖ ਮੀਤ ਚੱਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਬਸ ਭਲਾ ਕਰ ਉੱਥੇ ਮੰਨਿਆ ਜੀ। ਹੁਣ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿਰਪਾ ਕੀਤੀ। ਇਹ ਜਿਹੜੀ ਪਹਿਲੀ ਇੱਕੀ ਤਰ੍ਹਾਂ ਦੀ ਪਰਖ ਹੈ ਜੀ। ਅੱਜ ਗੁਰਤਾ ਗੱਦੀ ਤੇ ਬਿਠਾਉਣਾ ਤੇ ਐਵੇਂ ਨਹੀਂ ਬਿਠਾ ਦਿੱਤਾ ਕਿ ਲੈਣਾ ਜੇ ਆਏ ਤੇ ਆਓ ਤੁਸੀਂ ਗੁਰਤਾ ਗੱਦੀ ਤੇ ਬਹਿ ਜਾਓ। ਦੁਨੀਆ ਦੇ ਲੋਕਾਂ ਨੂੰ ਵੀ ਦਿਖਾਇਆ ਹੈ। ਇਹ ਪਰਖ ਸ਼੍ਰੀ ਚੰਦ ਦੀ, ਲਖਮੀ ਦਾਸ ਦੀ, ਹੋਰ ਸਿੱਖਾਂ ਦੇ ਵੀ ਕੀਤੀ। ਔਰ ਅਖੀਰਲੇ ਦਿਨਾਂ 'ਚ ਗੁਰੂ ਸਾਹਿਬ ਜੀ ਨੇ ਇਵੇਂ ਦਾ ਭਾਣਾ ਵਰਤਾਇਆ, ਸ਼ਿਕਾਰੀਆਂ ਵਾਲਾ ਰੂਪ ਧਾਰਨ ਕੀਤਾ। ਸਤਿਗੁਰੂ ਜੀ ਨੇ ਕੁਝ ਸਿੱਕੇ, ਕੁਝ ਸੋਨੇ ਦੀਆਂ ਮੋਹਰਾਂ ਨਾਲ ਲਈਆਂ ਨੇ, ਹੱਥ 'ਚ ਡੰਡਾ ਫੜਿਆ ਹੋਇਆ ਹੈ, ਕਿਉਂਕਿ ਜਿੱਧਰ ਨੂੰ ਸਤਿਗੁਰੂ ਜਾਂਦੇ ਨੇ ਸਿੱਖ ਨਾਲ ਨਾਲ ਹੀ ਜਾ ਰਹੇ ਨੇ। ਗੁਰੂ ਸਾਹਿਬ ਨੇ ਰਾਹ ਦੇ ਵਿੱਚ ਕੁਝ ਸਿੱਕੇ ਸੁੱਟੇ, ਕਈ ਤੇ ਸਿੱਕੇ ਚੁਗਣ ਲੱਗ ਗਏ ਜੀ, ਉਹ ਪਿੱਛੇ ਰਹਿ ਗਏ, ਕਿਉਂਕਿ ਅਸੀਂ ਵੀ ਸਿੱਕੇ ਚੁਗਣ ਆਉਂਦੇ ਹਾਂ ਨਾ ਜੀ, ਨੌਕਰੀ ਮਿਲ ਜੇ, ਧੀ ਪੁੱਤਰ ਮਿਲ ਜੇ, ਇਹ ਮਿਲ ਜੇ, ਉਹ ਮਿਲ ਜੇ, ਬਸ ਸਿੱਕੇ ਚੁਗਣ ਜੋਗੇ ਰਹਿ ਗਏ।
ਕੁਝ ਹੋਰ ਅੱਗੇ ਗਏ, ਗੁਰੂ ਸਾਹਿਬ ਨੇ ਸੋਨੇ ਦੀਆਂ ਮੋਹਰਾਂ ਸੁੱਟੀਆਂ ਤੇ ਜਿਨ੍ਹਾਂ ਨੇ ਸਿੱਕੇ ਨਹੀਂ ਸਨ ਚੁੱਕੇ, ਮੋਹਰਾਂ ਵੇਖ ਕੇ ਉਹਨਾਂ ਦਾ ਮਨ ਵੀ ਲਲਚਾ ਗਿਆ, ਉਹ ਵੀ ਮੋਹਰਾਂ ਚੁਗਣ ਤੇ ਲੱਗ ਗਏ ਪਿੱਛੇ। ਜਿਹੜੇ ਕੁਝ ਬਚੇ, ਗੁਰੂ ਸਾਹਿਬ ਨੇ ਜਾ ਕੇ ਅੱਗੇ ਜਾ ਕੇ ਡੰਡੇ ਵੀ ਮਾਰੇ ਜੀ ਕਿ ਭਾਜੋ ਸਾਰੇ ਪਿੱਛੇ। ਹੁਣ ਜਿਹੜੇ ਕੱਚੇ ਬਿੱਲੇ ਸਨ ਸਾਰੇ ਭੱਜ ਆਏ। ਤੇ ਜਦੋਂ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਬਾਬਾ ਲਹਿਣਾ ਜੀ ਨੂੰ ਸੋਟਾ ਮਾਰ ਕੇ ਕਹਿੰਦੇ ਨੇ ਕਿ ਜਾ ਪੁਰਖਾ ਚਲਾ ਜਾ ਹੁਣ ਆਪਣੇ ਘਰ ਨੂੰ। ਔਰ ਬਾਬਾ ਲਹਿਣਾ ਜੀ ਕਹਿੰਦੇ, ਸਤਿਗੁਰੂ ਜੀ ਤੁਸੀਂ ਆਪ ਹੀ ਤੇ ਸਿਖਾਇਆ। ਕੀ ਸਿਖਾਇਆ ਜੀ? ਕਹਿੰਦੇ ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਬਹੁਰ ਨਾ ਹੋਏਗੋ ਫੇਰਾ। ਨਿਜ ਘਰ ਮੇਰਾ ਤੇ ਘਰ ਹੀ ਤੁਹਾਡੇ ਚਰਨਾਂ ਦੇ ਵਿੱਚ ਹੈ, ਜਿੱਥੇ ਤੁਹਾਡੇ ਚਰਨ ਉੱਥੇ ਮੇਰਾ ਘਰ, ਤੇ ਮੈਂ ਛੱਡ ਕੇ ਜਾਵਾਂ ਕਿੱਥੇ? ਔਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਭਾਈ ਜੇ ਤੇਰਾ ਘਰ ਇਹ ਹੈ ਤੇ ਅੱਜ ਤੋਂ ਗੁਰੂ ਨਾਨਕ ਦਾ ਘਰ ਵੀ ਬਾਬੇ ਲਹਿਣੇ ਦਾ ਸਰੀਰ ਹੋਏਗਾ, ਹਿਰਦਾ ਹੋਏਗਾ। ਅੱਜ ਤੋਂ ਮੈਂ ਵੀ ਤੁਹਾਡੇ ਸਰੀਰ ਦੇ ਵਿੱਚ ਆ ਜਾਣਾ। ਇਹ ਸਤਿਗੁਰੂ ਜੀ ਨੇ ਜਿੱਥੇ ਕਿਰਪਾ ਕੀਤੀ, ਭਾਈ ਸੱਤੇ ਤੇ ਬਲਵੰਡ ਨੇ ਉਹ ਬਚਨ ਕਹੇ ਨੇ, ਕਹਿੰਦੇ ਨਾਉ ਕਰਤਾ ਕਾਦਰ ਕਰੇ ਕਿਉ ਬੋਲ ਹੋਵੇ ਜੋ ਖੀਵੰਦਾ। ਜੋ ਖੀਵੰਦਾ ਦਾ ਅਰਥ ਹੁੰਦਾ ਜੋਖਣਾ, ਤੋਲਣਾ, ਵੀ ਜਿੰਦਾ ਨਾਮ ਨਾ ਮੇਰਾ ਕਰਤਾ ਪੈਦਾ ਕਰਨ ਵਾਲਾ ਆਪ ਵੱਡਾ ਕਰੇ। ਤੇ ਭਾਈ ਸੱਤਾ ਜੀ ਕਹਿੰਦੇ ਨੇ ਉਹ ਕਿਹੜਾ ਬੋਲ ਹੈ ਜਿੰਦੇ ਨਾਲ ਮੈਂ ਤੁਲਨਾ ਕਰ ਸਕਾਂ ਕਿ ਬਾਬਾ ਲਹਿਣਾ ਜੀ ਦਾ ਕਿੱਡਾ ਵੱਡਾ ਨਾਂ ਹੈ। ਨਾਉ ਕਰਤਾ ਕਾਦਰ ਕਰੇ ਕਿਉ ਬੋਲ ਹੋਇਆ ਜੋ ਖੀਵੰਦਾ, ਦੇ ਗੁਣਾ ਸੱਤ ਭੈਣ ਭਰਾਵ ਹੈ ਪਰ ਅੰਗਦ ਦਾਨ ਪੜੀਵੰਦਾ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ, ਇਹ ਸੱਤ ਸੰਤੋਖ ਦਇਆ ਧਰਮ ਆਦਿ ਕੇ ਤੇ ਐਵੇਂ ਨੇ ਜਿਵੇਂ ਤੁਹਾਡੇ ਭੈਣ ਭਰਾ ਹੁੰਦੇ ਨੇ। ਕਿਹੜੇ ਬੋਲਾਂ ਨਾਲ ਤੁਲਨਾ ਕਰਨਾ? ਉੱਥੇ ਫਿਰ ਪਾਵਨ ਬਚਨ ਕਹੇ, ਕਹਿੰਦੇ ਨਾਨਕ ਰਾਜ ਚਲਾਇਆ। ਔਰ ਇੱਥੇ ਬੇਨਤੀ ਜ਼ਰੂਰ ਕਰਾਂ, ਜਿਹੜੇ ਵੀਰ ਭੈਣ ਪਾਠ ਕਰਨ ਵਾਲੇ ਨੂੰ ਉਹ ਤੇ ਜ਼ਰੂਰ ਧਿਆਨ ਦੇਣ ਜੀ। ਨਾਨਕ ਰਾਜ ਚਲਾਇਆ, ਇੱਥੇ ਵਿਸ਼ਰਾਮ ਹੈ, ਕਿਉਂਕਿ ਆਮ ਤੌਰ ਤੇ ਜੇ ਅਰਥ ਨਾ ਵਿਚਾਰੀਏ ਤੇ ਜਦੋਂ ਪਾਠ ਸੁਣੀ ਸੁਣੀਦਾ ਹੈ ਤੇ ਆਮ ਤੌਰ ਤੇ ਇਹਦਾ ਵਿਸ਼ਰਾਮ ਲੱਗਦੇ ਨੇ ਨਾਨਕ ਰਾਜ ਚਲਾਇਆ ਸੱਚ। ਅਰਥ ਇਹ ਵੀ ਹੋ ਸਕਦੇ ਨੇ ਸੱਚ ਦਾ ਰਾਜ ਚਲਾਇਆ, ਪਰ ਨਹੀਂ, ਇਹਦੇ ਅਰਥ ਇੱਥੇ ਨੇ ਨਾਨਕ ਰਾਜ ਚਲਾਇਆ, ਜਿਹੜੇ ਰਾਜ ਚਲਾਉਂਦੇ ਨੇ ਜੀ। ਹੁਣ ਰਾਜ ਚਲਾਉਣ ਵਾਲੇ ਆਪਣਾ ਸਿੱਕਾ ਚਲਾਉਂਦੇ ਨੇ, ਔਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਐਸਾ ਰਾਜ ਚਲਾਇਆ, ਅੱਜ ਵੀ ਦਸ ਗੁਰੂ ਸਾਹਿਬਾਨ ਸਰੀਰ ਦੇ ਵਿੱਚ ਰਹੇ, ਪਰ ਰਾਜ ਗੁਰੂ ਨਾਨਕ ਸਾਹਿਬ ਦੇ ਚੱਲਿਆ, ਸਿੱਕਾ ਗੁਰੂ ਨਾਨਕ ਸਾਹਿਬ ਦੇ ਰਿਹਾ। ਦੇਖੋ, ਰਾਜੇ ਨੇ ਰਾਜੇ ਦੇ ਅੱਗੇ ਆਪਣੇ ਪੁੱਤਰਾਂ ਨੂੰ ਰਾਜ ਜਿਉਂਦਿਆਂ ਜੀ ਤੇ ਪਹਿਲੀ ਗੱਲ ਕੋਈ ਛੱਡਦਾ ਹੀ ਨਹੀਂ। ਮਰਨ ਤੋਂ ਬਾਅਦ ਰਾਜਿਆਂ ਦੇ ਪੁੱਤਰਾਂ ਨੂੰ ਰਾਜੇ ਬਣਾ ਦਿੱਤਾ ਜਾਂਦਾ ਸੀ, ਤੇ ਰਾਜੇ ਬਣਨ ਤੋਂ ਬਾਅਦ ਪੁੱਤਰਾਂ ਦਾ ਵੀ ਸਭ ਤੋਂ ਪਹਿਲਾਂ ਕੰਮ ਇਹ ਹੁੰਦਾ ਸੀ, ਭਾਵੇਂ ਹਜੇ ਪਿਓ ਦਾ ਸਰੀਰ ਦਾ ਸੰਸਕਾਰ ਨਾ ਕੀਤਾ ਹੋਏ, ਜੇ ਰਾਜ ਗੱਦੀ ਤੇ ਬਿਠਾ ਦਿੱਤਾ ਤੇ ਉਸੇ ਵੇਲੇ ਹੁਕਮ ਹੁੰਦਾ ਸੀ ਕਿ ਪਿਓ ਦੇ ਨਾਂ ਦੇ ਜਿਹੜੇ ਸਿੱਕੇ ਨੇ ਨਾ, ਇਹ ਸਾਰੇ ਇਕੱਠੇ ਕਰੋ ਤੇ ਇਹਨਾਂ ਨੂੰ ਢਾਲ ਦਿਓ। ਕਿਉਂ?
ਹੁਣ ਰਾਜ ਮੇਰਾ ਹੋ ਗਿਆ ਤੇ ਸਿੱਕਾ ਮੇਰੇ ਨਾਂ ਤੇ ਚੱਲਣਾ ਚਾਹੀਦਾ ਨਾ, ਜਿੰਦਾ ਰਾਜ ਹੁੰਦਾ ਸਿੱਕਾ। ਪਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਹ ਰਾਜ ਚਲਾਇਆ ਜਿਹੜਾ ਸਿੱਕਾ ਅੱਜ ਤੱਕ ਵੀ ਚੱਲਦਾ। ਦੇਖੋ, ਇੱਕ ਤੇ ਆਪਾਂ ਰੌਲਾ ਆਮ ਪਾਉਂਦੇ, ਰਾਜ ਕਰੇਗਾ ਖਾਲਸਾ, ਔਰ ਖਿਮਾ ਕਰਨਾ ਬਹੁਤੀ ਗਿਣਤੀ ਦੇ ਵਿੱਚ ਰੌਲਾ ਪਾਉਣ ਵਾਲੀ ਹੋਈ ਹੈ। ਇਹ ਖਾਲਸੇ ਦਾ ਰਾਜ ਕਦੋਂ ਕੁ ਆਏਗਾ ਜੀ? ਖਾਲਸੇ ਦਾ ਰਾਜ ਬੇਸ਼ੱਕ ਉਹਨੂੰ ਕਿਹਾ ਜਾਂਦਾ ਬਾਬਾ ਬੰਦਾ ਸਿੰਘ ਬਹਾਦਰ ਨੇ ਸਭ ਤੋਂ ਪਹਿਲਾਂ ਖਾਲਸਾ ਰਾਜ ਸਥਾਪਿਤ ਕੀਤਾ। ਹਾਂ, ਇਹ ਧਰਤੀ ਤੇ ਰਾਜ ਕਰਨ ਵਾਲਾ ਇਹ ਵੀ ਰਾਜ ਹੈ, ਪਰ ਜਿਹੜਾ ਅਸਲ ਖਾਲਸਾ ਰਾਜ ਉਹ ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੇ ਸਮੇਂ ਤੋਂ ਚਲਾ ਕੇ ਗਏ ਨੇ। ਉਹ ਚੱਲਦਾ ਹੀ ਰਹਿਣਾ, ਉਸ ਰਾਜ ਨੂੰ ਕੋਈ ਖਤਮ ਨਹੀਂ ਕਰ ਸਕਦਾ, ਕਿਉਂਕਿ ਰਾਜ ਖਾਲਸਾ ਤੇ ਖਾਲਸਾ ਦੇ ਅਰਥ ਹੀ ਉਹ ਹੁੰਦੇ ਨੇ ਜਿਹੜਾ ਬਿਲਕੁਲ ਖਾਲਸ ਹੋਏ, ਜਿਹੜਾ ਜਾਤ ਪਾਤ ਵਹਿਮਾਂ ਭਰਮਾਂ ਧਰਮਾਂ ਤੋਂ ਉੱਤੇ ਉੱਠ ਕੇ ਕੇਵਲ ਇਨਸਾਨੀਅਤ ਨੂੰ ਜਿਹੜਾ ਸਾਹਮਣੇ ਰੱਖਦਾ ਹੋਏ। ਹੁਣ ਦੇਖੋ, ਬੇ ਬੇਨਤੀ ਕਰਾਂ ਕਿ ਇਹ ਪਾਠ ਹੈ ਨਾਨਕ ਰਾਜ ਚਲਾਇਆ। ਰਾਜ ਚਲਾਇਆ ਤੇ ਜਿਹੜਾ ਰਾਜ ਚਲਾਉਂਦੇ ਨੇ ਫਿਰ ਉਹ ਕੀ ਕਿਲਾ ਕਿਲਾ ਤਾਂ ਉਹਨਾਂ ਕੋਲ ਹੁੰਦਾ ਹੀ ਹੈ ਨਾ ਜੀ। ਫਿਰ ਗੁਰੂ ਨਾਨਕ ਸਾਹਿਬ ਨੇ ਕਿਲਾ ਕਿਹੜਾ ਬਣਾਇਆ ਸੀ, ਫੌਜ ਕਿਹੜੀ ਰੱਖੀ ਸੀ? ਸਤਿਗੁਰੂ ਜੀ ਨੇ ਉੱਥੇ ਬਚਨ ਕਹੇ, ਭਾਈ ਸੱਤਾ ਜੀ ਕਹਿੰਦੇ ਨੇ ਕਿ ਨਾਨਕ ਰਾਜ ਚਲਾਇਆ ਸੱਚ ਕੋਟ, ਕੋਟ ਕਿਲੇ ਨੂੰ ਕਹਿੰਦੇ ਨੇ ਜੀ, ਸੱਚ ਦਾ ਕਿਲਾ ਉਸਾਰਿਆ ਜੀ, ਤੇ ਬੜਾ ਮਜ਼ਬੂਤ। ਮਜ਼ਬੂਤ ਕਿਉਂ ਹੋਇਆ? ਸੈਤਾਣੀ ਨੀਂਵ ਦਾ। ਸੈਤਾਣੀ ਕਹਿੰਦੇ ਨੇ ਸੱਤ ਵਾਲੀ, ਤਾਕਤ ਵਾਲੀ ਨੀਂਵ ਜਿਹੜੀ ਉਹ ਸੱਤ ਵਾਲੀ ਹੈ ਨਾ, ਤਾਕਤ ਵਾਲੀ ਹੈ। ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਂਵ ਦਾ। ਉੱਥੇ ਕਹਿੰਦੇ ਨੇ ਫਿਰ ਲਹਿਣੇ ਧਰਿਓਣ ਛੱਤ ਸਿਰ ਕਰ ਸਿਫਤੀ ਅੰਮ੍ਰਿਤ ਪੀਵਦਾ। ਗੁਰੂ ਨਾਨਕ ਸਾਹਿਬ ਨੇ ਧੰਨ ਬਾਬਾ ਲਹਿਣਾ ਜੀ ਦੇ ਸਿਰ ਤੇ ਇਹ ਛੱਤਰ ਝੁਲਾ ਦਿੱਤਾ। ਤੇ ਕਿਵੇਂ ਝੁਲਾਇਆ? ਮਤ ਗੁਰ ਆਤਮ ਦੇਵ ਦੇ ਖੜਕ ਜ਼ੋਰ ਪਰਾ ਕੋਈ ਜੀਵੰਦਾ। ਗੁਰੂ ਸਾਹਿਬ ਜੀ ਨੇ ਆਪਣੀ ਮੱਤ ਦਾ ਐਸਾ ਖੰਡਾ ਜ਼ੋਰ ਦੀ ਮਾਰਿਆ ਕਿ ਅੰਦਰੋਂ ਜਿੰਨੇ ਵਹਿਮ ਭਰਮ ਸਨ ਉਹਨਾਂ ਸਾਰਿਆਂ ਨੂੰ ਵੱਢ ਕੇ ਰੱਖ ਦਿੱਤਾ। ਹੁਣ ਇਹ ਸਤਿਗੁਰੂ ਦੇ ਬਚਨ ਨੇ ਨਾ ਜੀ, ਅੰਦਰੋਂ ਵਹਿਮ ਭਰਮ ਕੱਢ ਦਿੱਤੇ। ਕਹਿੰਦੇ ਮਤ ਗੁਰ ਆਤਮ ਦੇਵ ਦੇ ਖੜਕ ਜ਼ੋਰ ਪਰਾ ਕੋਈ ਜੀਵੰਦਾ। ਤੇ ਫਿਰ ਕਹਿੰਦੇ ਗੁਰੂ ਸਾਹਿਬ ਨੇ ਕਿਰਪਾ ਕੀਤੀ, ਇਹ ਅੰਮ੍ਰਿਤ ਜਿਹੜੇ ਛੱਤਰ ਦਿੱਤਾ ਆਪਣੇ ਸਰੀਰ ਦੇ ਵਿੱਚ, ਆਪਣੀ ਹਯਾਤੀ ਦੇ ਵਿੱਚ ਰਹਿੰਦਿਆਂ ਹੋਏ ਦਿੱਤਾ। ਉੱਥੇ ਪਾਵਨ ਬਚਨ ਕਹੇ, ਗੁਰ ਚੇਲੇ ਰਹਿ ਰਾਸ ਕੀ ਨਾਨਕ ਸਲਾਮਤ ਥੀਵੰਦਾ, ਸੈ ਟਿੱਕਾ ਦਿੱਤੋਸ ਜੀਵੰਦਾ। ਹੁਣ ਜੀਵ ਦਾ ਅਰਥ ਹੈ ਆਪਣੇ ਜਿਉਂਦਿਆਂ ਜੇ ਪੰਜ ਪੰਜ ਦਿਨ ਸਰੀਰ ਦੇ ਵਿੱਚ ਉਸ ਤੋਂ ਬਾਅਦ ਰਹੇ ਗੁਰੂ ਨਾਨਕ ਸਾਹਿਬ ਜੀ। ਗੁਰ ਚੇਲੇ ਰਹਿ ਰਾਸ ਕੀ, ਹੁਣ ਗੁਰੂ ਨੇ ਚੇਲੇ ਨੂੰ ਰਹਿ ਰਸ ਦਾ ਉੱਥੇ ਅਰਥ ਹੈ ਕਿ ਨਮਸਕਾਰ ਕਰ ਦਿੱਤੀ। ਤੇ ਭਾਈ ਸੱਤੇ ਬਲਵੰਡ ਨੇ ਇੱਥੇ ਵੀ ਬਚਨ ਕਹੇ, ਦੁਨੀਆ ਦੇ ਲੋਕਾਂ ਨੇ ਰੌਲਾ ਪਾ ਦਿੱਤਾ।
ਕਿਉਂਕਿ ਅੱਜ ਤੱਕ ਭਾਵੇਂ ਇਤਿਹਾਸ ਹੋਵੇ ਤੇ ਭਾਵੇਂ ਮਿਥਿਹਾਸ ਹੋਵੇ, ਜਿਹੜਾ ਗੁਰੂ ਬਣ ਗਿਆ ਉਹ ਗੁਰੂ ਰਿਹਾ ਤੇ ਜਿਹੜਾ ਚੇਲਾ ਬਣ ਗਿਆ ਉਹ ਚੇਲਾ ਹੀ ਰਿਹਾ। ਕ੍ਰਿਸ਼ਨ ਦਾ, ਸੁਦਾਮਾ ਜੀ ਦਾ ਸਾਨੂੰ ਬੜਾ ਜ਼ਿਕਰ ਮਿਲਦਾ ਜੀ, ਪਰ ਕ੍ਰਿਸ਼ਨ ਭਗਵਾਨ ਭਗਵਾਨ ਹੀ ਰਹੇ ਤੇ ਸੁਦਾਮਾ ਜਿਹੜਾ ਦਾਸ ਦਾ ਦਾਸ ਹੀ ਰਿਹਾ। ਕਹਿੰਦੇ ਇਹ ਦੁਨੀਆ ਦੇ ਵਿੱਚ ਸਭ ਤੋਂ ਪਹਿਲੇ ਜਿਹੜੀ ਗੁਰੂ ਚੇਲੇ ਵਾਲੀ ਮਰਿਆਦਾ ਗੁਰੂ ਨਾਨਕ ਸਾਹਿਬ ਨੇ ਚਲਾ ਦਿੱਤੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕੋਈ ਵੱਖਰਾ ਨਹੀਂ ਕੀਤਾ ਜੀ। ਉੱਥੇ ਭਾਈ ਸੱਤਾ ਦੇ ਬਲਵੰਡ ਨੇ ਬੋਲ ਲਿਖੇ ਨੇ ਕਿ ਹੋਰਿਓ ਗੰਗ ਵਹਾਈਐ ਦੁਨਿਆਈ ਆਖੇ ਕੇ ਕਿਉਂ। ਦੁਨੀਆ ਦੇ ਲੋਕ ਕਹਿੰਦੇ ਨੇ ਇਹ ਕੀ ਕੀਤਾ ਕਿ ਗੁਰੂ ਨੇ ਚੇਲੇ ਨੂੰ ਰਹਿਰਾਸ ਕਰ ਦਿੱਤੀ, ਚੇਲੇ ਨੂੰ ਮੱਥਾ ਟੇਕ ਦਿੱਤਾ ਤੇ ਉਲਟੇ ਗੰਗਾ ਵਹਾਉਣ ਵਾਲਾ ਕੰਮ ਸੀ ਨਾ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਅੱਜ ਦੇ ਦਿਨ ਗੁਰਤਾ ਗੱਦੀ ਦਿੱਤੀ। ਔਰ ਦੇਖੋ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਇੱਕ ਕਵਿਤ ਲਿਖੀ ਹੈ। ਇਹ ਗੁਰਤਾ ਗੱਦੀ ਕੋਈ ਰਾਜਿਆਂ ਕੋਈ ਮਹਾਰਾਜਿਆਂ ਵਾਲਾ ਰਾਜ ਥੋੜ੍ਹੀ ਹੈ। ਇਹ ਕੋਈ ਕੱਪੜੇ ਦੇ, ਕੋਈ ਸੋਨੇ ਦੇ, ਕੋਈ ਐਵੇਂ ਦੀ ਗੱਦੀ ਥੋੜ੍ਹੀ ਬਣੀ ਹੋਈ ਕਿ ਉੱਤੇ ਬਿਠਾ ਦਿੱਤਾ ਤੇ ਮੱਥਾ ਟੇਕ ਦਿੱਤਾ। ਇਸ ਗੱਦੀ ਦਾ ਤੇ ਮਤਲਬ ਸੀ ਜਿਹੜੀ ਵਿਚਾਰਧਾਰਾ ਲੈ ਕੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਚੱਲੇ, ਉਹ ਪੋਥੀਆਂ ਅੱਗੇ ਰੱਖ ਕੇ ਮੱਥਾ ਟੇਕ ਦਿੱਤਾ ਕਿ ਅੱਜ ਤੋਂ ਇਹ ਜ਼ਿੰਮੇਵਾਰੀ ਤੁਹਾਡੀ ਹੈ। ਦੁਨਿਆਵੀ ਰਾਜੇ ਜਿਉਂਦਿਆਂ ਜੀ ਰਾਜ ਛੱਡਦੇ ਨਹੀਂ ਤੇ ਮਰਨ ਤੋਂ ਬਾਅਦ ਜੇ ਪੁੱਤਰਾਂ ਨੂੰ ਬਿਠਾਉਂਦੇ ਨੇ ਤਾਂ ਉਹ ਸਿੱਕਾ ਆਪਣਾ ਚਲਾਉਂਦੇ ਨੇ। ਭਾਈ ਸਾਹਿਬ ਭਾਈ ਗੁਰਦਾਸ ਜੀ ਉੱਥੇ ਕਹਿੰਦੇ ਨੇ, ਕਹਿੰਦੇ ਦੁਨਿਆਵਾ ਪਾਤਸ਼ਾਹ ਹੋਏ ਹੋਏ ਮਰੈ ਪੁੱਤੈ ਪਾਤਸ਼ਾਹੀ, ਮਰੇ ਤੇ ਪੁੱਤਰ ਨੂੰ ਪਾਤਸ਼ਾਹੀ ਮਿਲਦੀ ਹੈ। ਕਹਿੰਦੇ ਦੋਹੀ ਫੇਰੈ ਆਪਣੀ, ਤੇ ਪੁੱਤਰ ਫਿਰ ਦੋਹੀ ਆਪਣੀ ਫੇਰਦਾ ਨਾ, ਮੇਰੇ ਨਾਂ ਦਾ ਸਿੱਕਾ ਚੱਲੇ। ਦੋਹੀ ਫੇਰੈ ਆਪਣੀ ਹੁਕਮੀ ਬੰਦੇ ਸਭ ਸਿਪਾਹੀ, ਪਰ ਕਹਿੰਦੇ ਬਾਬਾਣੈ ਘਰ ਚਾਲ ਹੈ, ਪਰ ਮੇਰੇ ਬਾਬੇ ਨਾਨਕ ਦੇ ਘਰ ਵਿੱਚ ਇਹ ਚਾਲ ਹੈ ਕਿਹੜੀ? ਕੁਤਬਾ ਤਖਤ ਸੱਚਾ ਦਰਗਾਹੀ, ਕਿ ਇਹ ਤੇ ਕੁਤਬਾ ਸੱਚੀ ਦਰਗਾਹ ਦੇ ਵਿੱਚੋਂ ਪੜ੍ਹ ਕੇ ਆਇਆ ਗਿਆ ਹੈ। ਇਹ ਜਿਹੜੇ ਗੁਰਤਾ ਗੱਦੀ ਤੇ ਬੈਠੇ ਨੇ, ਇਹ ਇਹ ਧੁਰ ਦਰਗਾਹ ਤੋਂ ਮਿਲੀ ਹੈ। ਉੱਥੇ ਬੋਲ ਕੇ ਭਾਈ ਸਾਹਿਬ ਜੀ ਕਹਿੰਦੇ ਨੇ ਕਿ ਹੁਣ ਇਹ ਕੁਤਬਾ ਕਿਵੇਂ ਦਾ ਹੈ, ਮੇਰੇ ਬਾਬੇ ਨਾਨਕ ਦੇ ਘਰ ਵਿੱਚ ਕਿਵੇਂ ਦੀ ਦੁਹਾਈ ਹੈ ਕਿ ਲੋਕੀ ਦੋਹੀ ਆਪਣੀ ਫੇਰਦੇ ਨੇ, ਪਰ ਭਾਈ ਸਾਹਿਬ ਜੀ ਕਹਿੰਦੇ ਨੇ ਇੱਕ ਦੋਹੀ ਟਕਸਾਲ ਇੱਕ, ਇੱਥੇ ਦੋਹੀ ਕੇਵਲ ਇੱਕ ਗੁਰੂ ਨਾਨਕ ਸਾਹਿਬ ਦੇ ਨਾਂ ਦੀ ਚੱਲੀ ਇੱਕੋ ਹੀ ਟਕਸਾਲ ਹੈ, ਭਾਵੇਂ ਟਕਸਾਲਾਂ 'ਚ ਵੱਖੋ ਵੱਖਰੀ ਬਣ ਗਈਆਂ ਨੇ ਜੀ। ਕਹਿੰਦੇ ਇੱਕ ਦੋਹੇ ਟਕਸਾਲ ਇੱਕ, ਕੁਤਬਾ ਤਖਤ ਸੱਚਾ ਦਰਗਾਹੀ, ਗੁਰਮੁਖ ਸੁਖਫਲ ਦਾਤ ਇਲਾਹੀ। ਇਹ ਤੇ ਇਲਾਹੀ ਦਾਤ ਹੈ। ਅੱਜ ਦੇ ਦਿਨ ਸਤਿਗੁਰੂ ਜੀ ਨੇ ਕਿਰਪਾ ਕੀਤੀ ਕਿ ਜੋਤ ਸਮਾਣੀ ਜੋਤ ਮੈਂ ਹੈ, ਆਪ ਆਪੇ ਸੇਤੀ ਮੁੱਕਿਣ। ਤੇ ਇਹ ਜੋਤ ਐਵੇਂ ਨਹੀਂ ਰੱਖ ਦਿੱਤੀ, ਕਹਿੰਦੇ ਸਿੱਖਾਂ ਪੁੱਤਰਾਂ ਕੂਖ ਕੈ ਸਭ ਉਮਤ ਵੇਖੋ ਜੇ ਕਿਉਂ। ਉਮਤ ਕਹਿੰਦੇ ਨੇ ਸਾਰੀ ਸੰਗਤ ਸਾਰੀ ਦੁਨੀਆ ਵੇਖ ਲਵੇ ਕਿ ਗੁਰੂ ਸਾਹਿਬ ਜੀ ਨੇ ਇਹ ਸਾਰਿਆਂ ਨੂੰ ਘੋਖ ਕੇ ਪਰਖ ਕੇ ਇਹ ਗੁਰਤਾ ਗੱਦੀ ਤੇ ਬਿਠਾਇਆ ਤਾਂ ਹੈ। ਜਾਂ ਸੁਦੋਸ ਤਾਂ ਲਹਿਣਾ ਟਿੱਕੇ ਸੋ ਸੁਦੋਸ, ਜਦੋਂ ਸੋਧਿਆ ਤੇ ਉਹਨਾਂ ਵਿੱਚੋਂ ਕੇਵਲ ਇੱਕ ਲਹਿਣਾ ਜੀ ਟਿਕੇ, ਤੇ ਜੇ ਟਿਕੇ ਤੇ ਬਾਬਾ ਲਹਿਣਾ ਜੀ ਨੂੰ ਅੱਜ ਗੁਰਤਾ ਗੱਦੀ ਦੇ ਕੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਹੁਣ ਤੁਸੀਂ ਲਹਿਣਾ ਜੀ ਤੋਂ ਅੱਜ ਗੁਰੂ ਦੇ ਅੰਗਦ ਅੰਗ ਹੋ ਗਏ ਹੋ, ਅੰਗਦ ਤੁਸੀਂ ਹੁਣ ਇੱਥੇ ਨਹੀਂ ਰਹਿਣਾ, ਖਡੂਰ ਸਾਹਿਬ ਚਲੇ ਜਾਓ, ਕਿਉਂਕਿ ਗੁਰੂ ਸਾਹਿਬ ਜੀ ਜਾਣਦੇ ਸਨ ਦੋ ਪੁੱਤਰ ਨੇ, ਬਾਅਦ ਵਿੱਚ ਕੋਈ ਈਰਖਾ ਨਾ ਕਰਨ। ਪੁੱਤਰਾਂ ਦਾ ਕੁਝ ਨਹੀਂ ਦਿੱਤਾ, ਜ਼ਮੀਨ ਜਾਇਦਾਦ ਸਾਰੇ ਪੁੱਤਰਾਂ ਕੋਲ ਹੈ, ਤੇ ਨਾਲੇ ਕਹਿ ਦਿੱਤਾ ਖਡੂਰ ਸਾਹਿਬ ਜਾਓ। ਔਰ ਸਤਿਗੁਰੂ ਜੀ ਨੇ ਉੱਥੇ ਪਾਵਨ ਬਚਨ ਬਾਣੀ ਦੇ ਵਿੱਚ ਕਹੇ ਨੇ, ਫੇਰ ਵਸਾਇਆ ਫੇਰੂ ਆਣ ਸਤਿਗੁਰੂ ਖਡੂਰ। ਫੇਰੂ ਦਾ ਅਰਥ ਫੇਰੂ ਜੀ ਦੇ ਪੁੱਤਰ ਨੇ ਨਾ, ਆ ਕੇ ਖਡੂਰ ਸਾਹਿਬ ਨੂੰ ਵਸਾਇਆ। ਤੇ ਜਦੋਂ ਪੁੱਛਿਆ ਸਤਿਗੁਰੂ ਜੀ ਕਿਰਪਾ ਕਰੋ ਫਿਰ ਤੁਸੀਂ ਸਰੀਰ ਨੂੰ ਛੱਡਣਾ, ਅੰਤਿਮ ਦਰਸ਼ਨ ਹੋਣਗੇ। ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਹਿ ਦਿੱਤਾ ਸੀ ਤੁਸੀਂ ਨਹੀਂ ਆਉਣਾ। ਅੰਤਿਮ ਦਰਸ਼ਨ ਸਤਿਗੁਰੂ ਜੀ ਕਰਨੇ ਚਾਹੁੰਦੇ, ਸਤਿਗੁਰੂ ਜੀ ਕਹਿੰਦੇ ਦਰਸ਼ਨ ਉੱਥੋਂ ਹੀ ਹੋਣਗੇ, ਕਿਉਂਕਿ ਹੁਣ ਉਹ ਦਰਸ਼ਨ ਅੰਦਰੋਂ ਹੋਣੇ ਨੇ, ਸੁਰਤ ਕਰਕੇ ਹੋਣਗੇ, ਤੁਸੀਂ ਇੱਥੇ ਨਹੀਂ ਆਉਣਾ। ਔਰ ਦੇਖੋ ਸੰਸਕਾਰ ਤੇ ਵੀ ਨਹੀਂ ਆਏ, ਗੁਰੂ ਸਾਹਿਬ ਦਾ ਹੁਕਮ ਸੀ ਬਾਅਦ ਵਿੱਚ ਜਿਹਨੂੰ ਆਪਾਂ ਅੰਤਿਮ ਅਰਦਾਸ ਕਹਿੰਦੇ ਹਾਂ, ਗੁਰੂ ਅੰਗਦ ਦੇਵ ਮਹਾਰਾਜ ਜੀ ਫਿਰ ਉੱਥੇ ਵੀ ਨਹੀਂ ਆਏ, ਕਿਉਂਕਿ ਇੱਥੇ ਕਿਸੇ ਤਰ੍ਹਾਂ ਦਾ ਝਗੜਾ ਨਾ ਹੋਵੇ। ਤੇ ਫਿਰ ਕਿਹੜਾ ਰਾਜ ਚਲਾਇਆ ਸੀ, ਰਾਜ ਦਾ ਖਜ਼ਾਨਾ ਕੀ ਸੀ? ਖਜ਼ਾਨਾ ਤਾਂ ਅਗਲੇ ਰਾਜੇ ਨੂੰ ਦੇ ਕੇ ਜਾਂਦੇ ਨੇ ਨਾ। ਹੁਣ ਭਾਈ ਸੱਤੇ ਤੇ ਬਲਵੰਡ ਨੂੰ ਉੱਥੇ ਬੋਲ ਕਹੇ, ਕਹਿੰਦੇ ਫੇਰ ਵਸਾਇਆ ਫੇਰੂ ਆਣ ਸਤਿਗੁਰੂ ਖਡੂਰ। ਕਹਿੰਦੇ ਤਿੰਨ ਬਖਸ਼ਿਸ਼ਾਂ ਲੈ ਕੇ ਆਏ ਜਿਹੜਾ ਖਜ਼ਾਨਾ ਸੀ, ਜਪ ਤਪ ਸੰਜਮ ਨਾਲ ਤੁਧ, ਇਹ ਤੁਸੀਂ ਨਾਲ ਲੈ ਕੇ ਆਏ ਜੀ। ਜਪ ਤਪ ਤੇ ਸੰਜਮ ਇਹ ਖਜ਼ਾਨਾ ਹੈ, ਜਿਹੜੇ ਖਜ਼ਾਨੇ ਨੂੰ ਫਿਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕਿਹਾ ਇਹ ਖਜ਼ਾਨਾ ਉਹ ਹੈ ਕਿ ਖਾਵਾਂ ਖਰਚਾ ਰਲ ਮਿਲ ਭਾਈ ਤੋਟ ਨ ਆਵੇ ਵਾਧੋ ਜਾਈ। ਰਾਜਿਆਂ ਦੇ ਖਜ਼ਾਨੇ ਖਾਲੀ ਹੋ ਜਾਂਦੇ ਨੇ, ਪਰ ਗੁਰੂ ਨਾਨਕ ਸਾਹਿਬ ਨੇ ਜਿਹੜਾ ਰਾਜ ਚਲਾਇਆ, ਜਿਹੜਾ ਖਜ਼ਾਨਾ ਦਿੱਤਾ, ਜਿੰਨਾ ਖਰਚੋਗੇ ਜਿੰਨਾ ਵੰਡੋਗੇ ਉਨਾ ਜ਼ਿਆਦਾ ਵਧੇਗਾ, ਘਟਣ ਦਾ ਤਾਂ ਮਤਲਬ ਹੀ ਨਹੀਂ। ਕਹਿੰਦੇ ਇਹ ਤਿੰਨ ਬਖਸ਼ਿਸ਼ਾਂ ਲੈ ਕੇ ਆਏ, ਜਪ ਤਪ ਸੰਜਮ ਨਾਲ ਤੁਧ, ਹੋਰ ਮੁੱਚ ਗਰੂਰ। ਹੋਰ ਬਾਕੀਆਂ ਦੇ ਜਦੋਂ ਪਰਖ ਕੀਤੀ ਉਹ ਦੇਖਿਆ ਕਿ ਗਰੂਰ ਦੇ ਨਾਲ ਤੇ ਹਉਮੈ ਦੇ ਨਾਲ ਹੀ ਭਰੇ ਹੋਏ ਸਨ। ਸਤਿਗੁਰੂ ਜੀ ਕਿਰਪਾ ਕਰਨ, ਅੱਜ ਦੇ ਦਿਨ ਸਤਿਗੁਰੂ ਜੀ ਦਾ ਗੁਰਤਾ ਗੱਦੀ ਦਿਵਸ ਹੈ। ਇਸ ਦਿਹਾੜੇ ਦੀਆਂ ਇੱਕ ਵਾਰੀ ਫੇਰ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ, ਹੋਈਆਂ ਭੁੱਲਾਂ ਦੀ ਖਿਮਾ। ਆਓ ਸਮਾਂ ਭਾਵੇਂ ਪੰਜ ਚਾਰ ਮਿੰਟ ਵੱਧ ਹੋ ਗਿਆ, ਪਰ ਫਿਰ ਵੀ ਇੱਕ ਦੋ ਵਾਰੀ ਆਪਾਂ ਹਾਜ਼ਰੀ ਲਵਾ ਲਈਏ ਰਸਨਾ ਦੇ ਨਾਲ, ਫਿਰ ਸਮਾਪਤੀ ਹੈ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।